ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਸਾਰੇ ਜਣੇ? ਵਧੀਆ, ਅਸੀਂ ਵੀ ਬਹੁਤ ਵਧੀਆ ਠੀਕ ਠਾਕ ਆ। ਤੇ ਵੀਡੀਓ ਬਾਰੇ ਗੱਲਬਾਤ ਕਰਨੀ ਆ ਕਿ ਜਿਹੜੀ ਅਸੀਂ ਹੁਣ ਦਾਣਾ ਪਾਣੀ ਬਣਾ ਰਹੇ ਆ, ਉਹਦਾ ਅਸੀਂ ਸੋਚ ਰਹੇ ਹਾਂ ਕਿ ਛੇਤੀ ਐਂਡ ਮਤਲਬ ਹੋ ਜਾਣਾ ਆ। ਤੇ ਸਾਰੇ ਜਣੇ ਜ਼ਰੂਰ ਸੁਜੈਸਟ ਕਰਿਓ ਸਾਨੂੰ ਕਿ ਅੱਗੇ ਜਿਹੜੀ ਵੀਡੀਓ ਬਣਾਉਣੀ ਚਾਹੀਦੀ ਆ ਉਹ ਕਿਸ ਟੌਪਿਕ ਤੇ ਹੋਵੇ। ਵੈਸੇ ਕੁਝ ਟੌਪਿਕ ਮੈਂ ਸੋਚੇ ਨੇ ਤੇ ਮੈਂ ਇਸ ਵਾਰ ਵਿਚਾਰ ਕਰ ਰਿਹਾ ਸੀ ਵੀ ਜਿੱਦਾਂ ਅਸੀਂ ਜਿੱਦਾਂ ਹੁਣ ਜਿਹੜੀ Natt T V ਚੈਨਲ ਦੇ ਉੱਤੇ ਵੀਡੀਓ ਚਲਾ ਰਹੇ ਹਾਂ, ਤਲਾਕ ਚੰਗਾ ਜਾਂ ਮੌਤ, ਉਹ ਜਿਹੜੀ ਵੀਡੀਓ ਆ ਉਹ ਅਸਲ ਕਹਾਣੀਆਂ ਤੋਂ ਪ੍ਰੇਰਿਤ ਆ ਤੇ ਤੁਸੀਂ ਸਾਰਿਆਂ ਨੇ ਉਸ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਆ, ਸਾਰਿਆਂ ਨੇ ਬਹੁਤ ਪਸੰਦ ਕੀਤੀ ਵੀਡੀਓ। ਤੇ ਸੋਚ ਰਹੇ ਹਾਂ ਕਿ ਅਗਰ ਕੋਈ ਰੀਅਲ ਸਟੋਰੀ ਹੋਵੇ ਕਿਸੇ ਦੀ, ਕਿਸੇ ਨਾਲ ਕੋਈ ਟ੍ਰੈਜੇਡੀ ਹੋਈ ਹੋਵੇ ਜਾਂ ਕੁਛ ਇਹੋ ਜਿਹੀ ਚੀਜ਼ ਜਿਹੜੀ ਲੋਕਾਂ ਤੱਕ ਲੋਕ ਪਹੁੰਚਾਉਣੀ ਚਾਹੁੰਦੇ ਨੇ, ਤੇ ਉਹ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਨੇ ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਅਗਰ ਉਹਦੇ ਉੱਤੇ ਵੀਡੀਓ ਬਣ ਸਕਦੀ ਹੋਵੇ। ਤੇ ਵੈਸੇ ਕੁਝ ਟੌਪਿਕ ਮੈਂ ਸੋਚੇ ਨੇ, ਉਹ ਵੀ ਅਸਲ ਕਹਾਣੀਆਂ ਤੇ ਹੀ ਨੇ। ਤੇ ਬਾਕੀ ਤੁਸੀਂ ਸਾਰੇ ਜਣੇ ਜ਼ਰੂਰ ਇੱਦਾਂ ਹੀ ਪਿਆਰ ਦਿੰਦੇ ਰਹੋ।
ਹੂੰ
ਤੇ ਕਮੈਂਟ ਅਸੀਂ ਪੜ੍ਹਦੇ ਹੁੰਦੇ ਸਾਰਿਆਂ ਦੇ, ਬਹੁਤ ਫਨੀ ਫਨੀ ਕਮੈਂਟ ਹੁੰਦੇ ਆ ਕਿ ਰੁਪਿੰਦਰ ਨੂੰ ਚਾਹੀਦਾ ਪੁਲਿਸ ਵਾਲਿਆਂ ਨੂੰ ਫੋਨ, ਹਰ ਪੁਲਿਸ ਨੂੰ ਫੋਨ ਕਰਨਾ ਜਾਂ ਕੁਛ। ਹੁਣ ਕੱਲ੍ਹ ਜਿਹੜੀ ਅਸੀਂ ਵੀਡੀਓ ਪਾਈ ਸੀਗੀ, ਉਹ ਸੁਪਨੇ ਵਾਲੀ ਵੀਡੀਓ ਪਾਉਣ ਦਾ ਇਹੋ ਹੀ ਮੋਟਿਵ ਸੀ ਕਿਉਂਕਿ ਸਟੋਰੀ ਕਾਫੀ ਸੀਰੀਅਸ ਚੱਲਣ ਦੀ ਸੀਗੀ ਤੇ ਥੋੜ੍ਹਾ ਜਿਹਾ ਉਹਦੇ ਵਿੱਚ ਇੱਕ ਥੋੜ੍ਹਾ ਟਵਿਸਟ ਜਿਹਾ ਆ ਗਿਆ ਸੀਗਾ ਕਿ ਸੁਪਨੇ ਨਾਲ ਹੈ ਨਾ, ਨਾਲੇ ਜੇ ਰੁਪਿੰਦਰ ਇੱਦਾਂ ਕਰੂਗੀ ਤਾਂ ਕਿੱਦਾਂ ਦਾ ਲੱਗੂਗਾ।
ਹੂੰ ਹੂੰ
ਉਹ ਚੀਜ਼ ਸਾਰਿਆਂ ਨੂੰ ਵਿਖਾਉਣ ਵਾਸਤੇ ਅਸੀਂ ਸੋਚਿਆ ਕਿ ਚਲੋ ਇਹ ਵਾਲਾ ਐਪੀਸੋਡ ਇੱਕ ਜ਼ਰੂਰ ਪਾਉਣਾ ਚਾਹੀਦਾ ਵਾ ਤੇ ਤੁਸੀਂ ਸਾਰਿਆਂ ਨੇ ਵਧੀਆ ਪਸੰਦ ਕੀਤਾ ਉਹ ਵੀ, ਤੇ ਕਮੈਂਟ ਕਰਕੇ ਸਾਨੂੰ ਸਾਰਿਆਂ ਜ਼ਰੂਰ ਦੱਸਿਆ ਕਰੋ। ਬਾਕੀ ਕਈ ਵਾਰੀ ਅਗਰ ਕਿਤੇ ਲੱਗੇ ਕਿ ਸਟੋਰੀ ਰੁਕ ਗਈ ਆ ਜਾਂ ਸਟੋਰੀ ਥੋੜ੍ਹੀ ਬੋਰ ਹੋ ਰਹੀ ਆ, ਉਹਦਾ ਕਾਰਨ ਕੀ ਹੁੰਦਾ ਵਾ ਵੀ ਮਤਲਬ ਜਿੱਦਾਂ ਕਹਿ ਲਓ ਵੀ ਜਿੱਦਾਂ ਉਹ ਸਟੋਰੀ ਦੀ ਹੀ ਮੰਗ ਹੁੰਦੀ ਆ।
ਉਹਨੂੰ ਐਕਸਪਲੇਨ ਕਰਨਾ ਹਨਾ।
ਅਗਰ ਮੰਨ ਹਾਂ ਵੀ ਪੂਰਾ ਉਹਨੂੰ ਐਕਸਪਲੇਨ ਕਰਨਾ।
ਜਿੱਦਾਂ ਮੰਨ ਲਓ ਕਿਸੇ ਵੇਲੇ ਕੋਈ ਸੀਨ ਜਿੱਦਾਂ ਅਸੀਂ ਸਕਿੱਪ ਕਰ ਜਾਂਦੇ ਆ ਵੀ ਇਹ ਬੋਰ ਲੱਗਣਗੇ, ਫਿਰ ਤੁਸੀਂ ਕਹਿ ਦਿੰਦੇ ਹਾਏ ਤੁਸੀਂ ਤੇ ਉਹਨਾਂ ਦੇ ਘਰ ਗਏ ਨਹੀਂ ਤੇ ਇਹ ਗੱਲ ਕਿੱਦਾਂ ਹੋਈ, ਏਦਾਂ ਕਰਕੇ ਹਨਾ ਇਹ ਚੀਜ਼।
ਹੂੰ ਉਹ ਦਿਖਾਇਆ ਨਹੀਂ। ਆਹੋ, ਇੱਕ ਇੱਦਾਂ ਵੀ ਹੋਇਆ ਵੀ ਅਸੀਂ ਸ਼ਾਇਦ ਵਾਂਡੇ ਦਾ ਸੀਨ ਇੱਕ ਕਰਾਉਣਾ ਸੀਗਾ, ਵਾਂਡੇ ਜਾਣ ਦਾ, ਤੇ ਉਹ ਸੀਨ ਅਸੀਂ ਸੋਚਿਆ ਕਿ ਚਲੋ ਮਤਲਬ ਉੱਥੇ ਪਤਾ ਤੇ ਲੱਗ ਹੀ ਜਾਂਦਾ ਕਿ ਵਾਂਡੇ ਹੋ ਆਏ ਆ।
ਹੂੰ ਗੱਲਾਂ ਤੇ ਉਹੀ ਹੋਣੀਆਂ। ਹਾਂ,
ਉਹ ਫਿਰ ਭੈਣ ਭਰਾਵਾਂ ਨੂੰ ਕਈਆਂ ਨੂੰ ਲੱਗਦਾ ਵਾ ਵੀ ਅਗਰ ਉਹ ਸੀਨ ਜ਼ਰੂਰ ਦਿਖਾਇਆ ਜਾਂਦਾ ਤੇ ਵਧੀਆ ਲੱਗਦਾ, ਤੇ ਫਿਰ ਅਗਰ ਵਾਂਡੇ ਜਾ ਕੇ ਵੀ ਉਹੀ ਗੱਲਾਂ ਹੋਣੀਆਂ ਨੇ, ਉਹ ਫਿਰ ਕਈ ਵਾਰੀ ਕੀ ਹੁੰਦਾ, ਕਈ ਵਾਰੀ ਸਾਨੂੰ ਸਟੋਰੀ ਉਹ ਬੋਰ ਲੱਗਦੀ ਆ ਵੀ ਥੋੜ੍ਹਾ ਜਿਹਾ ਨਾ ਬੋਰ ਕਰ ਰਹੀ ਆ।
ਵਧੀਆ ਹੋਣਾ ਹੈ।
ਸੋ ਥੋੜ੍ਹਾ ਜਿਹਾ ਇੱਥੇ ਵੀ ਤੁਸੀਂ ਸਾਰੇ ਜਣੇ ਸਾਥ ਦਿਆ ਕਰੋ ਤੇ ਸਾਰੀ ਵੀਡੀਓ ਜ਼ਰੂਰ ਦੇਖਣੀ ਹੈ ਤੇ ਕਮੈਂਟ ਕਰਕੇ ਮਤਲਬ ਦੱਸ ਦੀਜੇ ਵੈਸੇ ਤੁਸੀਂ ਸਾਰੇ, ਪਰ ਸਾਰੇ ਜਣੇ ਕਮੈਂਟ ਕਰਕੇ ਦੱਸਿਆ ਕਰੋ। ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਸ ਬਸ ਤੇ ਵੀਡੀਓ ਸਾਰੇ ਜਣੇ ਜ਼ਰੂਰ ਦੱਸਣੀ ਆ ਕਿ ਅਸੀਂ ਹੁਣ ਨਵੇਂ ਟੌਪਿਕ ਤੇ ਕਿਹੜੀ ਬਣਾਈ ਹੈ।
ਬਸ।
ਤੇ ਇੱਕ ਚੀਜ਼ ਹੋਰ, ਅੱਜ ਕੀ ਵਾਰ ਵਾ?
ਅੱਜ ਮੰਗਲਵਾਰ।
ਮੰਗਲਵਾਰ ਤੇ ਬੁੱਧਵਾਰ, ਅੱਜ ਇਹ ਮੰਗਲਵਾਰ ਇਹ ਵਾਲਾ ਵਲੋਗ ਅਸੀਂ ਪਾ ਦੇਣਾ, ਮਤਲਬ ਵੀਡੀਓ ਪਾ ਦੇਣੀ ਆ। ਬੁੱਧਵਾਰ ਰਾਤੀ ਅਸੀਂ ਸਾਰੇ ਜਣੇ ਲਾਈਵ ਕਰਾਂਗੇ ਤੇ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ, ਸਾਰੇ ਜਣੇ ਜ਼ਰੂਰ ਆਇਓ। ਰਾਤੀ ਅੱਠ ਸਾਢੇ ਅੱਠ ਵਜੇ ਦੇ ਨਾਲ ਕਰਾਂਗੇ, ਠੀਕ ਹੈ ਜੀ।
ਬਿਲਕੁਲ।
ਪੋਸਟਰ ਪਾ ਦਾਂਗੇ ਸਵੇਰੇ ਕੱਲ੍ਹ।
ਫਿਰ ਉਸ ਹਿਸਾਬ ਦੇ ਨਾਲ ਕਰ ਲਾਂਗੇ। ਤੇ ਠੀਕ ਹੈ ਜੀ, ਫਿਰ ਸਾਰਿਆਂ ਦਾ ਧੰਨਵਾਦ, ਵੀਡੀਓ ਜ਼ਰੂਰ ਦੇਖਿਓ।
ਸਤਿ ਸ਼੍ਰੀ
ਤੇ ਰੁਪਿੰਦਰ ਜਿਹੜੀ ਹੁਣ ਜ਼ੁਲਮ ਕਰ ਰਹੀ ਆ ਰਮਨ ਹੁਣਾਂ ਦੇ, ਉਹਦੇ ਕੋਲ ਸ਼ਾਰਟ ਮੈਂ ਪਿੱਛੇ ਪਾਸੇ ਲਾ ਦਿੰਦਾ ਵਾ, ਉਹ ਸਾਰੇ ਜਣੇ ਜ਼ਰੂਰ ਦੇਖਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਗੋੜੇ ਗੋੜੇ ਖਲਾਰਾ ਪਿਆ ਵਾ ਕਿਤੇ। ਤੇ ਨਾਲੇ ਇੱਕ ਮੇਰੀ ਗੱਲ ਸੁਣ ਲਓ ਹੋਰ ਕੰਨ ਖੋਲ ਕੇ। ਕੀ ਗਾੜੀ ਕਹਿਣਾ?
ਦੋ ਇੱਕ।
ਜੇ ਮੇਰੀ ਗੱਲ ਨਾ ਨਾ ਮੰਨੀ। ਹਾਏ, ਕੀ ਹੋ ਗਿਆ ਗਾੜੀ?
ਮੈਂ ਹੁਣੇ ਫੋਨ ਕਰ ਦੇਣਾ ਵਾ।
ਹੁਣ ਮੈਂ ਹੁਣੇ ਫੋਨ ਕਰ ਦੇਣਾ, ਹੁਣੇ ਹੁਣੇ।
ਹੂੰ ਜੇ ਮੇਰੀ ਗੱਲ ਤੁਸੀਂ ਨਾ ਨਾ ਮੰਨੀ ਤੇ ਮੈਂ ਵੀ ਫੋਨ ਨਾ ਕੀਤਾ ਹੀ ਖੜਿਆ ਵੇਖ ਲਿਓ।
ਦੋ ਇੱਕ। ਇੱਕ।
ਮੇਰੀ ਹਾਏ
ਜੇ ਮੇਰੀ ਗੱਲ ਨਾ ਮੰਨੀ।
ਭਾਜੀ ਉਹਨਾਂ ਨੇ ਕਹਿਣਾ ਵੀ ਆਪਣੇ ਵਾਰੀ ਹਾਈ
ਚਲੋ
ਹਾਈ।
ਮੇਰੀ ਮੇਰੀ ਗੱਲ ਸੁਣ ਲਓ ਕੰਨ ਖੋਲ ਕੇ।
ਦੋ ਇੱਕ।
ਵੀ ਕੇਸ ਕਰ ਦੇਣਾ ਤੁਹਾਡੇ ਤੇ, ਤੇ ਮੈਨੂੰ ਨੌਕਰੀ ਦਾ ਡਰ ਵਾ, ਉਹ ਵੀ ਜਾਂਦੀ ਰਹਿਣੀ ਆ। ਫੇਰ ਚੰਗੇ ਰਹੇਂਗੇ, ਚੰਗੇ ਰਹੇਂਗੇ, ਚੰਗੀ ਰਹੇਂਗੀ, ਚਲੋ
ਹਿੰਦੀ ਚ ਬੋਲਣਾ ਡਾਇਲੋਗ।
ਚੰਗੇ ਰਹੇਂਗੇ।
ਦੋ ਇੱਕ।
ਉਹ ਜੇ ਉਹਨੂੰ ਮੈਂ ਕੋਈ ਗੱਲ ਕਹਿਣਾ ਵਾ ਨਾ।
ਇੱਕ।
ਓਹੋ, ਆ ਕੰਮ ਸਵਾਹ ਕਰਨ ਦੀ ਆ। ਆ ਹੱਥ ਲਾ ਕੇ ਵੇਖ ਇੱਧਰ ਵੇਖ, ਆ ਵੇਖ ਘੱਟਾ ਲੱਭਦਾ ਨਹੀਂ।
ਨਹੀਂ ਲੱਭਦਾ ਭਾਜੀ, ਇੰਨੀ ਕੁ ਉਂਗਲ ਕੱਢੀ ਇਹਨਾਂ ਨੇ।
ਆਈ ਨਹੀਂ ਤਾਂ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਸਾਰੇ ਜਣੇ? ਵਧੀਆ, ਅਸੀਂ ਵੀ ਬਹੁਤ ਵਧੀਆ ਠੀਕ ਠਾਕ ਆ। ਤੇ ਵੀਡੀਓ ਬਾਰੇ ਗੱਲਬਾਤ ਕਰਨੀ ਆ ਕਿ ਜਿਹੜੀ ਅਸੀਂ ਹੁਣ ਦਾਣਾ ਪਾਣੀ ਬਣਾ ਰਹੇ ਆ, ਉਹਦਾ ਅਸੀਂ ਸੋਚ ਰਹੇ ਹਾਂ ਕਿ ਛੇਤੀ ਐਂਡ ਮਤਲਬ ਹੋ ਜਾਣਾ ਆ। ਤੇ ਸਾਰੇ ਜਣੇ ਜ਼ਰੂਰ ਸੁਜੈਸਟ ਕਰਿਓ ਸਾਨੂੰ ਕਿ ਅੱਗੇ ਜਿਹੜੀ ਵੀਡੀਓ ਬਣਾਉਣੀ ਚਾਹੀਦੀ ਆ ਉਹ ਕਿਸ ਟੌਪਿਕ ਤੇ ਹੋਵੇ। ਵੈਸੇ ਕੁਝ ਟੌਪਿਕ ਮੈਂ ਸੋਚੇ ਨੇ ਤੇ ਮੈਂ ਇਸ ਵਾਰ ਵਿਚਾਰ ਕਰ ਰਿਹਾ ਸੀ ਵੀ ਜਿੱਦਾਂ ਅਸੀਂ ਜਿੱਦਾਂ ਹੁਣ ਜਿਹੜੀ Natt T V ਚੈਨਲ ਦੇ ਉੱਤੇ ਵੀਡੀਓ ਚਲਾ ਰਹੇ ਹਾਂ, ਤਲਾਕ ਚੰਗਾ ਜਾਂ ਮੌਤ, ਉਹ ਜਿਹੜੀ ਵੀਡੀਓ ਆ ਉਹ ਅਸਲ ਕਹਾਣੀਆਂ ਤੋਂ ਪ੍ਰੇਰਿਤ ਆ ਤੇ ਤੁਸੀਂ ਸਾਰਿਆਂ ਨੇ ਉਸ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਆ, ਸਾਰਿਆਂ ਨੇ ਬਹੁਤ ਪਸੰਦ ਕੀਤੀ ਵੀਡੀਓ। ਤੇ ਸੋਚ ਰਹੇ ਹਾਂ ਕਿ ਅਗਰ ਕੋਈ ਰੀਅਲ ਸਟੋਰੀ ਹੋਵੇ ਕਿਸੇ ਦੀ, ਕਿਸੇ ਨਾਲ ਕੋਈ ਟ੍ਰੈਜੇਡੀ ਹੋਈ ਹੋਵੇ ਜਾਂ ਕੁਛ ਇਹੋ ਜਿਹੀ ਚੀਜ਼ ਜਿਹੜੀ ਲੋਕਾਂ ਤੱਕ ਲੋਕ ਪਹੁੰਚਾਉਣੀ ਚਾਹੁੰਦੇ ਨੇ, ਤੇ ਉਹ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਨੇ ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਅਗਰ ਉਹਦੇ ਉੱਤੇ ਵੀਡੀਓ ਬਣ ਸਕਦੀ ਹੋਵੇ। ਤੇ ਵੈਸੇ ਕੁਝ ਟੌਪਿਕ ਮੈਂ ਸੋਚੇ ਨੇ, ਉਹ ਵੀ ਅਸਲ ਕਹਾਣੀਆਂ ਤੇ ਹੀ ਨੇ। ਤੇ ਬਾਕੀ ਤੁਸੀਂ ਸਾਰੇ ਜਣੇ ਜ਼ਰੂਰ ਇੱਦਾਂ ਹੀ ਪਿਆਰ ਦਿੰਦੇ ਰਹੋ।
ਹੂੰ
ਤੇ ਕਮੈਂਟ ਅਸੀਂ ਪੜ੍ਹਦੇ ਹੁੰਦੇ ਸਾਰਿਆਂ ਦੇ, ਬਹੁਤ ਫਨੀ ਫਨੀ ਕਮੈਂਟ ਹੁੰਦੇ ਆ ਕਿ ਰੁਪਿੰਦਰ ਨੂੰ ਚਾਹੀਦਾ ਪੁਲਿਸ ਵਾਲਿਆਂ ਨੂੰ ਫੋਨ, ਹਰ ਪੁਲਿਸ ਨੂੰ ਫੋਨ ਕਰਨਾ ਜਾਂ ਕੁਛ। ਹੁਣ ਕੱਲ੍ਹ ਜਿਹੜੀ ਅਸੀਂ ਵੀਡੀਓ ਪਾਈ ਸੀਗੀ, ਉਹ ਸੁਪਨੇ ਵਾਲੀ ਵੀਡੀਓ ਪਾਉਣ ਦਾ ਇਹੋ ਹੀ ਮੋਟਿਵ ਸੀ ਕਿਉਂਕਿ ਸਟੋਰੀ ਕਾਫੀ ਸੀਰੀਅਸ ਚੱਲਣ ਦੀ ਸੀਗੀ ਤੇ ਥੋੜ੍ਹਾ ਜਿਹਾ ਉਹਦੇ ਵਿੱਚ ਇੱਕ ਥੋੜ੍ਹਾ ਟਵਿਸਟ ਜਿਹਾ ਆ ਗਿਆ ਸੀਗਾ ਕਿ ਸੁਪਨੇ ਨਾਲ ਹੈ ਨਾ, ਨਾਲੇ ਜੇ ਰੁਪਿੰਦਰ ਇੱਦਾਂ ਕਰੂਗੀ ਤਾਂ ਕਿੱਦਾਂ ਦਾ ਲੱਗੂਗਾ, ਉਹ ਚੀਜ਼ ਸਾਰਿਆਂ ਨੂੰ ਵਿਖਾਉਣ ਵਾਸਤੇ ਅਸੀਂ ਸੋਚਿਆ ਕਿ ਚਲੋ ਇਹ ਵਾਲਾ ਐਪੀਸੋਡ ਇੱਕ ਜ਼ਰੂਰ ਪਾਉਣਾ ਚਾਹੀਦਾ ਵਾ।
ਹੂੰ ਹੂੰ
ਤੇ ਤੁਸੀਂ ਸਾਰਿਆਂ ਨੇ ਵਧੀਆ ਪਸੰਦ ਕੀਤਾ ਉਹ ਵੀ, ਤੇ ਕਮੈਂਟ ਕਰਕੇ ਸਾਨੂੰ ਸਾਰਿਆਂ ਜ਼ਰੂਰ ਦੱਸਿਆ ਕਰੋ। ਬਾਕੀ ਕਈ ਵਾਰੀ ਅਗਰ ਕਿਤੇ ਲੱਗੇ ਕਿ ਸਟੋਰੀ ਰੁਕ ਗਈ ਆ ਜਾਂ ਸਟੋਰੀ ਥੋੜ੍ਹੀ ਬੋਰ ਹੋ ਰਹੀ ਆ, ਉਹਦਾ ਕਾਰਨ ਕੀ ਹੁੰਦਾ ਵਾ ਵੀ ਮਤਲਬ ਜਿੱਦਾਂ ਕਹਿ ਲਓ ਵੀ ਜਿੱਦਾਂ ਉਹ ਸਟੋਰੀ ਦੀ ਹੀ ਮੰਗ ਹੁੰਦੀ ਆ ਅਗਰ ਮੰਨ ਹਾਂ ਵੀ ਪੂਰਾ ਉਹਨੂੰ ਐਕਸਪਲੇਨ ਕਰਨਾ।
ਉਹਨੂੰ ਐਕਸਪਲੇਨ ਕਰਨਾ ਹਨਾ। ਜਿੱਦਾਂ ਮੰਨ ਲਓ ਕਿਸੇ ਵੇਲੇ ਕੋਈ ਸੀਨ ਜਿੱਦਾਂ ਅਸੀਂ ਸਕਿੱਪ ਕਰ ਜਾਂਦੇ ਆ ਵੀ ਇਹ ਬੋਰ ਲੱਗਣਗੇ, ਫਿਰ ਤੁਸੀਂ ਕਹਿ ਦਿੰਦੇ ਹਾਏ ਤੁਸੀਂ ਤੇ ਉਹਨਾਂ ਦੇ ਘਰ ਗਏ ਨਹੀਂ ਤੇ ਇਹ ਗੱਲ ਕਿੱਦਾਂ ਹੋਈ, ਏਦਾਂ ਕਰਕੇ ਹਨਾ ਇਹ ਚੀਜ਼।
ਹੂੰ ਉਹ ਦਿਖਾਇਆ ਨਹੀਂ। ਆਹੋ, ਇੱਕ ਇਦਾਂ ਵੀ ਹੋਇਆ ਵੀ ਅਸੀਂ ਸ਼ਾਇਦ ਵਾਂਡੇ ਦਾ ਸੀਨ ਇੱਕ ਕਰਾਉਣਾ ਸੀਗਾ, ਵਾਂਡੇ ਜਾਣ ਦਾ, ਤੇ ਉਹ ਸੀਨ ਅਸੀਂ ਸੋਚਿਆ ਕਿ ਚਲੋ ਮਤਲਬ ਉੱਥੇ ਪਤਾ ਤੇ ਲੱਗ ਹੀ ਜਾਂਦਾ ਕਿ ਵਾਂਡੇ ਹੋ ਆਏ ਆ।
ਹੂੰ ਗੱਲਾਂ ਤੇ ਉਹੀ ਹੋਣੀਆਂ। ਹਾਂ,
ਉਹ ਫਿਰ ਭੈਣ ਭਰਾਵਾਂ ਨੂੰ ਕਈਆਂ ਨੂੰ ਲੱਗਦਾ ਵਾ ਵੀ ਅਗਰ ਉਹ ਸੀਨ ਜ਼ਰੂਰ ਦਿਖਾਇਆ ਜਾਂਦਾ ਤੇ ਵਧੀਆ ਲੱਗਦਾ, ਤੇ ਫਿਰ ਅਗਰ ਵਾਂਡੇ ਜਾ ਕੇ ਵੀ ਉਹੀ ਗੱਲਾਂ ਹੋਣੀਆਂ ਨੇ, ਉਹ ਫਿਰ ਕਈ ਵਾਰੀ ਕੀ ਹੁੰਦਾ, ਕਈ ਵਾਰੀ ਸਾਨੂੰ ਸਟੋਰੀ ਉਹ ਬੋਰ ਲੱਗਦੀ ਆ ਵੀ ਥੋੜ੍ਹਾ ਜਿਹਾ ਨਾ ਬੋਰ ਕਰ ਰਹੀ ਆ।
ਵਧੀਆ ਹੋਣਾ ਹੈ।
ਸੋ ਥੋੜ੍ਹਾ ਜਿਹਾ ਇੱਥੇ ਵੀ ਤੁਸੀਂ ਸਾਰੇ ਜਣੇ ਸਾਥ ਦਿਆ ਕਰੋ ਤੇ ਸਾਰੀ ਵੀਡੀਓ ਜ਼ਰੂਰ ਦੇਖਣੀ ਹੈ ਤੇ ਕਮੈਂਟ ਕਰਕੇ ਮਤਲਬ ਦੱਸ ਦੀਜੇ ਵੈਸੇ ਤੁਸੀਂ ਸਾਰੇ, ਬਟ ਸਾਰੇ ਜਣੇ ਕਮੈਂਟ ਕਰਕੇ ਦੱਸਿਆ ਕਰੋ। ਤੇ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਸ ਬਸ ਤੇ ਵੀਡੀਓ ਸਾਰੇ ਜਣੇ ਜ਼ਰੂਰ ਦੱਸਣੀ ਆ ਕਿ ਅਸੀਂ ਹੁਣ ਨਵੇਂ ਟੌਪਿਕ ਤੇ ਕਿਹੜੀ ਬਣਾਈ ਹੈ।
ਬਸ।
ਤੇ ਇੱਕ ਚੀਜ਼ ਹੋਰ, ਅੱਜ ਕੀ ਵਾਰ ਵਾ?
ਅੱਜ ਮੰਗਲਵਾਰ।
ਮੰਗਲਵਾਰ ਤੇ ਬੁੱਧਵਾਰ, ਅੱਜ ਇਹ ਮੰਗਲਵਾਰ ਇਹ ਵਾਲਾ ਵਲੌਗ ਅਸੀਂ ਪਾ ਦੇਣਾ, ਮਤਲਬ ਵੀਡੀਓ ਪਾ ਦੇਣੀ ਆ। ਬੁੱਧਵਾਰ ਰਾਤੀ ਅਸੀਂ ਸਾਰੇ ਜਣੇ ਲਾਈਵ ਕਰਾਂਗੇ ਤੇ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ, ਸਾਰੇ ਜਣੇ ਜ਼ਰੂਰ ਆਇਓ। ਰਾਤੀ ਅੱਠ ਸਾਢੇ ਅੱਠ ਵਜੇ ਦੇ ਨਾਲ ਕਰਾਂਗੇ, ਠੀਕ ਹੈ ਜੀ।
ਬਿਲਕੁਲ।
ਪੋਸਟਰ ਪਾ ਦਾਂਗੇ ਸਵੇਰੇ ਕੱਲ੍ਹ, ਫਿਰ ਉਸ ਹਿਸਾਬ ਦੇ ਨਾਲ ਕਰ ਲਾਂਗੇ। ਤੇ ਠੀਕ ਹੈ ਜੀ, ਫਿਰ ਸਾਰਿਆਂ ਦਾ ਧੰਨਵਾਦ, ਵੀਡੀਓ ਜ਼ਰੂਰ ਦੇਖਿਓ।
ਸਤਿ ਸ਼੍ਰੀ
ਤੇ ਰੁਪਿੰਦਰ ਜਿਹੜੀ ਹੁਣ ਜ਼ੁਲਮ ਕਰ ਰਹੀ ਆ ਰਮਨ ਹੁਣਾਂ ਦੇ, ਉਹਦੇ ਕੋਲ ਸ਼ਾਰਟ ਮੈਂ ਪਿੱਛੇ ਪਾਸੇ ਲਾ ਦਿੰਦਾ ਵਾ, ਉਹ ਸਾਰੇ ਜਣੇ ਜ਼ਰੂਰ ਦੇਖਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਗੋੜੇ ਗੋੜੇ ਖਲਾਰਾ ਪਿਆ ਵਾ ਕਿਤੇ। ਤੇ ਨਾਲੇ ਇੱਕ ਮੇਰੀ ਗੱਲ ਸੁਣ ਲਓ ਹੋਰ ਕੰਨ ਖੋਲ ਕੇ। ਕੀ ਗਾੜੀ ਕਹਿਣਾ?
ਦੋ ਇੱਕ।
ਜੇ ਮੇਰੀ ਗੱਲ ਨਾ ਨਾ ਮੰਨੀ, ਹਾਏ ਕੀ ਹੋ ਗਿਆ ਗਾੜੀ?
ਮੈਂ ਹੁਣੇ ਫੋਨ ਕਰ ਦੇਣਾ ਵਾ।
ਹੁਣ ਮੈਂ ਹੁਣੇ ਫੋਨ ਕਰ ਦੇਣਾ, ਹੁਣੇ ਹੁਣੇ।
ਹੂੰ ਜੇ ਮੇਰੀ ਗੱਲ ਤੁਸੀਂ ਨਾ ਨਾ ਮੰਨੀ ਤੇ ਮੈਂ ਵੀ ਫੋਨ ਨਾ ਕੀਤਾ ਹੀ ਖੜਿਆ ਵੇਖ ਲਿਓ।
ਦੋ ਇੱਕ। ਇੱਕ।
ਮੇਰੀ ਹਾਏ
ਜੇ ਮੇਰੀ ਗੱਲ ਨਾ ਮੰਨੀ।
ਭਾਜੀ ਉਹਨੇ ਕਹਿਣਾ ਵੀ ਆਪਣੇ ਵਾਰੀ ਹਾਈ
ਚਲੋ
ਹਾਈ।
ਮੇਰੀ ਮੇਰੀ ਗੱਲ ਸੁਣ ਲਓ ਕੰਨ ਖੋਲ ਕੇ।
ਦੋ ਇੱਕ।
ਵੀ ਕੇਸ ਕਰ ਦੇਣਾ ਤੁਹਾਡੇ ਤੇ, ਤੇ ਮੈਨੂੰ ਨੌਕਰੀ ਦਾ ਡਰ ਵਾ, ਉਹ ਵੀ ਜਾਂਦੀ ਰਹਿਣੀ ਆ। ਫੇਰ ਚੰਗੇ ਰਹੇਂਗੇ? ਚੰਗੇ ਰਹੇਂਗੇ, ਚੰਗੀ ਰਹੇਂਗੀ। ਚਲੋ
ਹਿੰਦੀ ਚ ਬੋਲਣਾ ਡਾਇਲੋਗ।
ਚੰਗੇ ਰਹੇਂਗੇ।
ਦੋ ਇੱਕ।
ਉਹ ਜੇ ਉਹਨੂੰ ਮੈਂ ਕੋਈ ਗੱਲ ਕਹਿਣਾ ਵਾ ਨਾ।
ਇੱਕ।
ਓਹੋ, ਆ ਕੰਮ ਸਵਾਹ ਕਰਨ ਦੀ ਆ। ਆ ਹੱਥ ਲਾ ਕੇ ਵੇਖ ਇੱਧਰ ਵੇਖ, ਆ ਵੇਖ ਘੱਟਾ ਲੱਭਦਾ ਨਹੀਂ।
ਨਹੀਂ ਲੱਭਦਾ ਭਾਜੀ, ਇੰਨੀ ਕੁ ਉਂਗਲ ਕੱਢੀ ਇਹਨਾਂ ਨੇ।
ਐ ਨਹੀਂ ਦੰਗਾ ਵਾ।
ਆ।